ਮਹਾਰਾਜਾ ਰਣਜੀਤ ਸਿੰਘ ਦੇ ਮਨ ਵਿੱਚ ਸ੍ਰੀ ਹਰਿਮੰਦਰ ਸਾਹਿਬ ਲਈ ਅਥਾਹ ਸ਼ਰਧਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੀ ਹਰਿਮੰਦਰ ਸਾਹਿਬ ਦੇ ਬਾਰੇ ਕੀ ਭਾਵਨਾ ਸੀ ਕਿ ਇਹ ਆਤਮਿਕ ਪ੍ਰਾਪਤੀ ਲਈ ਤਾਂ ਸ੍ਰੇਸ਼ਟ ਹੈ ਹੀ, ਮੈਂ ਕੋਈ ਇਹੋ ਜਿਹਾ ਉਪਰਾਲਾ ਕਰਾਂ ਕਿ ਇਸ ਦੀ ਬਾਹਰੀ ਦਿੱਖ ਵੀ ਸੰਸਾਰ ਵਿੱਚ ਸਭ ਤੋਂ ਉੱਤਮ ਹੋਵੇ ਅਤੇ ਇਸ ਦਾ ਵੇਖਣ ਵਾਲਾ ਜਲੌ ਵੀ ਇਲਾਹੀ ਹੋਵੇ। ਇਸ ਲਈ ਉਸਨੇ ਸਮੇਂ ਦੀ ਸਭ ਤੋਂ ਵੱਧ ਕਾਰੀਗਰੀ ਅਤੇ ਮਸ਼ਹੂਰ ਮਿਸਤਰੀ ਮੁਹੰਮਦ ਯਾਰ ਖਾਨ ਨੂੰ ਚੁਣਿਆ ਤੇ ਉਸ ਨੂੰ ਉਸ ਦੀ ਸਾਰੀ ਟੀਮ ਨੂੰ ਸ੍ਰੀ ਹਰਿਮੰਦਰ ਸਾਹਿਬ ਤੇ ਸੋਨਾ ਚੜ੍ਹਾਉਣ ਦਾ ਕਾਰਜ ਸੌਂਪਿਆ। ਇਤਿਹਾਸ ਵਿੱਚ ਲਿਖਿਆ ਹੈ ਕਿ ਤਾਂਬੇ ਦੀਆਂ ਪਲੇਟਾਂ ਤੇ 7 ਪਰਤਾਂ ਵਿੱਚ ਸੋਨਾ ਲਗਾਇਆ ਗਿਆ ਤੇ ਉਸ ਸਮੇਂ ਦੇ ਹਿਸਾਬ ਨਾਲ 162 ਸੇਰ ਸੋਨਾ ਲੱਗਾ। ਇਤਿਹਾਸ ਵਿੱਚ ਇਹ ਵੀ ਲਿਖਿਆ ਹੈ ਕਿ ਸੋਨਾ ਚੜ੍ਹਾਉਣ ਦੇ ਕਾਰਜ ਨੂੰ 27 ਸਾਲ ਲੱਗੇ ਤੇ 1887 ਵਿਕਰਮੀ ਨੂੰ ਇਹ ਕਾਰਜ ਸੰਪੂਰਨ ਹੋਇਆ। ਇਸ ਤੋਂ ਇਲਾਵਾ 7-8 ਫੁੱਟ ਸੰਗਮਰਮਰ ਵਿੱਚ ਰੰਗੀਨ ਪੱਥਰਾਂ ਦੀ ਜੜਤ ਵੀ ਕਰਵਾਈ ਗਈ। ਤੇ ਇੰਨੀ ਸੇਵਾ ਕਰਨ ਉਪਰੰਤ ਵੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਿਖਿਆ ਕਿ ਇਹ ਆਪ ਜੀ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਵੜਦਿਆਂ ਪਲੇਟ ਦੇ ਦਰਸ਼ਨ ਕਰਦੇ ਹੋ, ਉਸ ਤੇ ਲਿਖਿਆ ਹੈ ਕਿ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਆਪਣਾ ਸੇਵਕ ਜਾਣ ਕੇ ਰਣਜੀਤ ਸਿੰਘ ਕੋਲੋਂ ਇਹ ਸੇਵਾ ਕਰਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।